ਇੱਕ ਛੋਟਾ ਬੱਚਾ ਦੇਖ ਰਹੇ ਹੋ ਤੁਸੀਂ, ਇਹਦੀ ਉਮਰ ਮਹਿਜ ਹਜੇ 8 ਮਹੀਨੇ ਹੈਗੀ, ਪਰ ਤੁਹਾਨੂੰ ਦੱਸ ਦੇਣਾ ਚਾਹੁੰਦਾ ਇਹ ਬੱਚਾ ਇਸ ਦੁਨੀਆ ਤੇ ਕੁਝ ਮਹੀਨਿਆਂ ਦਾ ਮਹਿਮਾਨ ਹੈ। ਹਸਪੀਟਲਾਂ ਦੇ ਵੱਲੋਂ, ਪੀਜੀਆਈ ਚੰਡੀਗੜ੍ਹ ਦੇ ਵੱਲੋਂ 18 ਕਰੋੜ ਦਾ ਇੰਜੈਕਸ਼ਨ ਕਿਹਾ ਗਿਆ ਹੈਗਾ, ਇਹ ਬੱਚੇ ਦੇ ਉੱਤੇ ਲੱਗੂਗਾ ਤਾਂ ਇਹ ਬੱਚਾ ਆਪਦੀ ਨਵੀਂ ਜ਼ਿੰਦਗੀ ਲੈ ਸਕਦਾ ਹੈਗਾ। ਬਾਈ ਜੀ, ਦੱਸੋਗੇ ਥੋੜਾ ਬੱਚੇ ਬਾਰੇ ਵੀ ਕੀ ਪ੍ਰੋਬਲਮ ਹੈ, ਕੀ ਸਮੱਸਿਆ ਜੀ?
ਇਹਨਾਂ ਦੀ ਸਪਾਈਨਲ ਮਸਕੂਲਰ ਦੀ ਨਾਲ ਬਿਮਾਰੀ ਹੈ ਜੀ, ਜੋ ਦੱਸਿਆ ਸਾਨੂੰ। ਤੇ ਇਹਦਾ ਸਰ ਇਲਾਜ ਇੰਜੈਕਸ਼ਨ ਹੈ 18 ਕਰੋੜ ਤੇ ਜਾਂ ਸਰ ਡ੍ਰੌਪਸ ਹੈ ਜੀ, ਉਹ 2.5 ਲੱਖ ਦੇ ਜੀ ਪਰ ਮੰਥ ਜੀ, ਲਾਈਫ ਟਾਈਮ ਪਿਉਣੀ ਪੈਣੀ ਜੀ।
ਹੂੰ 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 ਲਾਈਫ ਟਾਈਮ। ਬਈ ਮੈਂ ਦੇਖ ਰਿਹਾ ਹੁਣ ਬੱਚਾ ਗਰਦਨ ਨਹੀਂ ਚੱਕ ਪਾ ਰਿਹਾ, ਇਹ ਵੀ ਉਸੇ ਪ੍ਰੋਬਲਮ ਕਰਕੇ ਜੀ?
ਹਾਂ ਜੀ, ਉਸੇ ਪ੍ਰੋਬਲਮ ਕਰਕੇ ਹੈ ਜੀ, ਮਸਲਾ ਤੇ ਇਹਦੇ ਕੰਮ ਨਹੀਂ ਕਰਦੇ ਯਾਨੀ ਕਿ ਜੀ।
ਮਸਲ ਕੰਮ ਨਹੀਂ ਕਰਦਾ।
ਹਾਂਜੀ, ਦੇਖੋ ਇਹ ਜਿਵੇਂ ਤੇ ਬਾਂਹ ਜੀ, ਦੇਖੋ ਜੀ, ਆਹ ਦੇਖੋ ਜੀ, ਲੱਤ ਐ ਥੋੜੀ ਚੱਕ ਲੂਗਾ ਜੀ, ਆਹ ਲਓ।
ਮਤਲਬ 18 ਕਰੋੜ ਦਾ ਅਗਰ ਇੰਜੈਕਸ਼ਨ ਲੱਗਦਾ ਤਾਂ ਸ਼ੋਰਟੀ ਹੈ ਵੀ ਬੱਚਾ ਵੀ ਸਹੀ ਹੋ ਜਾਊਗਾ?
ਹਾਂ, ਉਹ ਕਹਿੰਦੇ ਵੀ ਜਿਵੇਂ ਆਮ ਬੱਚੇ ਜ਼ਿੰਦਗੀ ਜਿਉਂਦੇ ਨੇ ਵੀ ਉਵੇਂ ਜ਼ਿੰਦਗੀ ਜੀਊਗਾ ਬੱਚਾ।
ਮੈਨੂੰ ਇਹੀ ਉਮੀਦ ਹੈ ਛੋਟੇ ਬੱਚੇ ਨੂੰ ਨਵਾਂ ਜਨਮ ਦੇਣ ਲਈ ਵੱਧ ਤੋਂ ਵੱਧ ਮਦਦ ਕਰੋਗੇ। ਵੀਰ ਦਾ ਥੱਲੇ ਸਕਰੀਨ ਤੇ ਫੋਨ ਨੰਬਰ ਦਿੱਤਾ ਗਿਆ ਹੈਗਾ, ਫੋਨ ਕਰਕੇ ਜਰੂਰ ਸਹਾਇਤਾ ਕਰਿਓ। ਇੱਕ ਛੋਟਾ ਬੱਚਾ ਦੇਖ ਰਹੇ ਹੋ ਤੁਸੀਂ, ਇਹਦੀ ਉਮਰ ਮਹਿਜ ਹਜੇ 8 ਮਹੀਨੇ ਹੈਗੀ, ਪਰ ਤੁਹਾਨੂੰ ਦੱਸ ਦੇਣਾ ਚਾਹੁੰਦਾ ਇਹ ਬੱਚਾ ਇਸ ਦੁਨੀਆ ਤੇ ਕੁਝ ਮਹੀਨਿਆਂ ਦਾ ਮਹਿਮਾਨ ਹੈ। ਹਸਪੀਟਲਾਂ ਦੇ ਵੱਲੋਂ, ਪੀਜੀਆਈ ਚੰਡੀਗੜ੍ਹ ਦੇ ਵੱਲੋਂ 18 ਕਰੋੜ ਦਾ ਇੰਜੈਕਸ਼ਨ ਕਿਹਾ ਗਿਆ ਹੈਗਾ, ਇਹ ਬੱਚੇ ਦੇ ਉੱਤੇ ਲੱਗੂਗਾ ਤਾਂ ਇਹ ਬੱਚਾ ਆਪਦੀ ਨਵੀਂ ਜ਼ਿੰਦਗੀ ਲੈ ਸਕਦਾ ਹੈਗਾ। ਬਾਈ ਜੀ, ਦੱਸੋਗੇ ਥੋੜਾ ਬੱਚੇ ਬਾਰੇ ਵੀ ਕੀ ਪ੍ਰੋਬਲਮ ਹੈ, ਕੀ ਸਮੱਸਿਆ ਜੀ?
ਇਹਨਾਂ ਦੀ ਸਪਾਈਨਲ ਮਸਕੂਲਰ ਦੀ ਨਾਲ ਬਿਮਾਰੀ ਹੈ ਜੀ, ਜੋ ਦੱਸਿਆ ਸਾਨੂੰ। ਤੇ ਇਹਦਾ ਸਰ ਇਲਾਜ ਇੰਜੈਕਸ਼ਨ ਹੈ 18 ਕਰੋੜ ਤੇ ਜਾਂ ਸਰ ਡ੍ਰੌਪਸ ਹੈ ਜੀ, ਉਹ 2.5 ਲੱਖ ਦੇ ਜੀ ਪਰ ਮੰਥ ਜੀ, ਲਾਈਫ ਟਾਈਮ ਪਿਉਣੀ ਪੈਣੀ ਜੀ।
ਹੂੰ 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 ਲਾਈਫ ਟਾਈਮ। ਬਈ ਮੈਂ ਦੇਖ ਰਿਹਾ ਹੁਣ ਬੱਚਾ ਗਰਦਨ ਨਹੀਂ ਚੱਕ ਪਾ ਰਿਹਾ, ਇਹ ਵੀ ਉਸੇ ਪ੍ਰੋਬਲਮ ਕਰਕੇ ਜੀ?
ਹਾਂ ਜੀ, ਉਸੇ ਪ੍ਰੋਬਲਮ ਕਰਕੇ ਹੈ ਜੀ, ਮਸਲਾ ਤੇ ਇਹਦੇ ਕੰਮ ਨਹੀਂ ਕਰਦੇ ਯਾਨੀ ਕਿ ਜੀ।
ਮਸਲ ਕੰਮ ਨਹੀਂ ਕਰਦਾ।
ਹਾਂਜੀ, ਦੇਖੋ ਇਹ ਜਿਵੇਂ ਤੇ ਬਾਂਹ ਜੀ, ਦੇਖੋ ਜੀ, ਆਹ ਦੇਖੋ ਜੀ, ਲੱਤ ਐ ਥੋੜੀ ਚੱਕ ਲੂਗਾ ਜੀ, ਆਹ ਲਓ।
ਮਤਲਬ 18 ਕਰੋੜ ਦਾ ਅਗਰ ਇੰਜੈਕਸ਼ਨ ਲੱਗਦਾ ਤਾਂ ਸ਼ੋਰਟੀ ਹੈ ਵੀ ਬੱਚਾ ਵੀ ਸਹੀ ਹੋ ਜਾਊਗਾ?
ਹਾਂ, ਉਹ ਕਹਿੰਦੇ ਵੀ ਜਿਵੇਂ ਆਮ ਬੱਚੇ ਜ਼ਿੰਦਗੀ ਜਿਉਂਦੇ ਨੇ ਵੀ ਉਵੇਂ ਜ਼ਿੰਦਗੀ ਜੀਊਗਾ ਬੱਚਾ।
ਮੈਨੂੰ ਇਹੀ ਉਮੀਦ ਹੈ ਛੋਟੇ ਬੱਚੇ ਨੂੰ ਨਵਾਂ ਜਨਮ ਦੇਣ ਲਈ ਵੱਧ ਤੋਂ ਵੱਧ ਮਦਦ ਕਰੋਗੇ। ਵੀਰ ਦਾ ਥੱਲੇ ਸਕਰੀਨ ਤੇ ਫੋਨ ਨੰਬਰ ਦਿੱਤਾ ਗਿਆ ਹੈਗਾ, ਫੋਨ ਕਰਕੇ ਜਰੂਰ ਸਹਾਇਤਾ ਕਰਿਓ। ਇੱਕ ਛੋਟਾ ਬੱਚਾ ਦੇਖ ਰਹੇ ਹੋ ਤੁਸੀਂ, ਇਹਦੀ ਉਮਰ ਮਹਿਜ ਹਜੇ 8 ਮਹੀਨੇ ਹੈਗੀ, ਪਰ ਤੁਹਾਨੂੰ ਦੱਸ ਦੇਣਾ ਚਾਹੁੰਦਾ ਇਹ ਬੱਚਾ ਇਸ ਦੁਨੀਆ ਤੇ ਕੁਝ ਮਹੀਨਿਆਂ ਦਾ ਮਹਿਮਾਨ ਹੈ। ਹਸਪੀਟਲਾਂ ਦੇ ਵੱਲੋਂ, ਪੀਜੀਆਈ ਚੰਡੀਗੜ੍ਹ ਦੇ ਵੱਲੋਂ 18 ਕਰੋੜ ਦਾ ਇੰਜੈਕਸ਼ਨ ਕਿਹਾ ਗਿਆ ਹੈਗਾ, ਇਹ ਬੱਚੇ ਦੇ ਉੱਤੇ ਲੱਗੂਗਾ ਤਾਂ ਇਹ ਬੱਚਾ ਆਪਦੀ ਨਵੀਂ ਜ਼ਿੰਦਗੀ ਲੈ ਸਕਦਾ ਹੈਗਾ। ਬਾਈ ਜੀ, ਦੱਸੋਗੇ ਥੋੜਾ ਬੱਚੇ ਬਾਰੇ ਵੀ ਕੀ ਪ੍ਰੋਬਲਮ ਹੈ, ਕੀ ਸਮੱਸਿਆ ਜੀ?
ਇਹਨਾਂ ਦੀ ਸਪਾਈਨਲ ਮਸਕੂਲਰ ਦੀ ਨਾਲ ਬਿਮਾਰੀ ਹੈ ਜੀ, ਜੋ ਦੱਸਿਆ ਸਾਨੂੰ। ਤੇ ਇਹਦਾ ਸਰ ਇਲਾਜ ਇੰਜੈਕਸ਼ਨ ਹੈ 18 ਕਰੋੜ ਤੇ ਜਾਂ ਸਰ ਡ੍ਰੌਪਸ ਹੈ ਜੀ, ਉਹ 2.5 ਲੱਖ ਦੇ ਜੀ ਪਰ ਮੰਥ ਜੀ, ਲਾਈਫ ਟਾਈਮ ਪਿਉਣੀ ਪੈਣੀ ਜੀ।
ਹੂੰ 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 ਲਾਈਫ ਟਾਈਮ। ਬਈ ਮੈਂ ਦੇਖ ਰਿਹਾ ਹੁਣ ਬੱਚਾ ਗਰਦਨ ਨਹੀਂ ਚੱਕ ਪਾ ਰਿਹਾ, ਇਹ ਵੀ ਉਸੇ ਪ੍ਰੋਬਲਮ ਕਰਕੇ ਜੀ?
ਹਾਂ ਜੀ, ਉਸੇ ਪ੍ਰੋਬਲਮ ਕਰਕੇ ਹੈ ਜੀ, ਮਸਲਾ ਤੇ ਇਹਦੇ ਕੰਮ ਨਹੀਂ ਕਰਦੇ ਯਾਨੀ ਕਿ ਜੀ।
ਮਸਲ ਕੰਮ ਨਹੀਂ ਕਰਦਾ।
ਹਾਂਜੀ, ਦੇਖੋ ਇਹ ਜਿਵੇਂ ਤੇ ਬਾਂਹ ਜੀ, ਦੇਖੋ ਜੀ, ਆਹ ਦੇਖੋ ਜੀ, ਲੱਤ ਐ ਥੋੜੀ ਚੱਕ ਲੂਗਾ ਜੀ, ਆਹ ਲਓ।
ਮਤਲਬ 18 ਕਰੋੜ ਦਾ ਅਗਰ ਇੰਜੈਕਸ਼ਨ ਲੱਗਦਾ ਤਾਂ ਸ਼ੋਰਟੀ ਹੈ ਵੀ ਬੱਚਾ ਵੀ ਸਹੀ ਹੋ ਜਾਊਗਾ?
ਹਾਂ, ਉਹ ਕਹਿੰਦੇ ਵੀ ਜਿਵੇਂ ਆਮ ਬੱਚੇ ਜ਼ਿੰਦਗੀ ਜਿਉਂਦੇ ਨੇ ਵੀ ਉਵੇਂ ਜ਼ਿੰਦਗੀ ਜੀਊਗਾ ਬੱਚਾ।
ਮੈਨੂੰ ਇਹੀ ਉਮੀਦ ਹੈ ਛੋਟੇ ਬੱਚੇ ਨੂੰ ਨਵਾਂ ਜਨਮ ਦੇਣ ਲਈ ਵੱਧ ਤੋਂ ਵੱਧ ਮਦਦ ਕਰੋਗੇ। ਵੀਰ ਦਾ ਥੱਲੇ ਸਕਰੀਨ ਤੇ ਫੋਨ ਨੰਬਰ ਦਿੱਤਾ ਗਿਆ ਹੈਗਾ, ਫੋਨ ਕਰਕੇ ਜਰੂਰ ਸਹਾਇਤਾ ਕਰਿਓ। ਇੱਕ ਛੋਟਾ ਬੱਚਾ ਦੇਖ ਰਹੇ ਹੋ ਤੁਸੀਂ, ਇਹਦੀ ਉਮਰ ਮਹਿਜ ਹਜੇ 8 ਮਹੀਨੇ ਹੈਗੀ, ਪਰ ਤੁਹਾਨੂੰ ਦੱਸ ਦੇਣਾ ਚਾਹੁੰਦਾ ਇਹ ਬੱਚਾ ਇਸ ਦੁਨੀਆ ਤੇ ਕੁਝ ਮਹੀਨਿਆਂ ਦਾ ਮਹਿਮਾਨ ਹੈ। ਹਸਪੀਟਲਾਂ ਦੇ ਵੱਲੋਂ, ਪੀਜੀਆਈ ਚੰਡੀਗੜ੍ਹ ਦੇ ਵੱਲੋਂ 18 ਕਰੋੜ ਦਾ ਇੰਜੈਕਸ਼ਨ ਕਿਹਾ ਗਿਆ ਹੈਗਾ, ਇਹ ਬੱਚੇ ਦੇ ਉੱਤੇ ਲੱਗੂਗਾ ਤਾਂ ਇਹ ਬੱਚਾ ਆਪਦੀ ਨਵੀਂ ਜ਼ਿੰਦਗੀ ਲੈ ਸਕਦਾ ਹੈਗਾ। ਬਾਈ ਜੀ, ਦੱਸੋਗੇ ਥੋੜਾ ਬੱਚੇ ਬਾਰੇ ਵੀ ਕੀ ਪ੍ਰੋਬਲਮ ਹੈ, ਕੀ ਸਮੱਸਿਆ ਜੀ?
ਇਹਨਾਂ ਦੀ ਸਪਾਈਨਲ ਮਸਕੂਲਰ ਦੀ ਨਾਲ ਬਿਮਾਰੀ ਹੈ ਜੀ, ਜੋ ਦੱਸਿਆ ਸਾਨੂੰ। ਤੇ ਇਹਦਾ ਸਰ ਇਲਾਜ ਇੰਜੈਕਸ਼ਨ ਹੈ 18 ਕਰੋੜ।
ਹੂੰ ਹੂੰ ਹੂੰ
ਤੇ ਜਾਂ ਸਰ ਡ੍ਰੌਪਸ ਹੈ ਜੀ, ਉਹ 2.5 ਲੱਖ ਦੀ ਹੈ ਜੀ ਪਰ ਮੰਥ ਜੀ, ਲਾਈਫ ਟਾਈਮ ਪਿਉਣੀ ਪੈਣੀ ਹੈ ਜੀ।
ਲਾਈਫ ਟਾਈਮ। ਬਈ ਮੈਂ ਦੇਖ ਰਿਹਾ ਹੁਣ ਬੱਚਾ ਗਰਦਨ ਨਹੀਂ ਚੱਕ ਪਾ ਰਿਹਾ, ਇਹ ਵੀ ਉਸੇ ਪ੍ਰੋਬਲਮ ਕਰਕੇ ਜੀ?
ਹਾਂ ਜੀ, ਉਸੇ ਪ੍ਰੋਬਲਮ ਕਰਕੇ ਹੈ ਜੀ, ਮਸਲਾ ਤੇ ਇਹਦੇ ਕੰਮ ਨਹੀਂ ਕਰਦੇ ਯਾਨੀ ਕਿ ਜੀ।
ਮਸਲ ਕੰਮ ਨਹੀਂ ਕਰਦਾ।
ਹਾਂਜੀ, ਦੇਖੋ ਇਹ ਜਿਵੇਂ ਤੇ ਬਾਂਹ ਜੀ, ਦੇਖੋ ਜੀ, ਆਹ ਦੇਖੋ ਜੀ, ਲੱਤ ਐ ਥੋੜੀ ਚੱਕ ਲੂਗਾ ਜੀ, ਆਹ ਲਓ।
ਮਤਲਬ 18 ਕਰੋੜ ਦਾ ਅਗਰ ਇੰਜੈਕਸ਼ਨ ਲੱਗਦਾ ਤਾਂ ਸ਼ੋਰਟੀ ਹੈ ਵੀ ਬੱਚਾ ਵੀ ਸਹੀ ਹੋ ਜਾਊਗਾ।
ਉਹ ਕਹਿੰਦੇ ਵੀ ਜਿਵੇਂ ਆਮ ਬੱਚੇ ਜ਼ਿੰਦਗੀ ਜਿਉਂਦੇ ਨੇ ਵੀ ਉਵੇਂ ਜ਼ਿੰਦਗੀ ਜੀਊਗਾ ਬੱਚਾ।
ਮੈਨੂੰ ਇਹੀ ਉਮੀਦ ਹੈ ਛੋਟੇ ਬੱਚੇ ਨੂੰ ਨਵਾਂ ਜਨਮ ਦੇਣ ਲਈ ਵੱਧ ਤੋਂ ਵੱਧ ਮਦਦ ਕਰੋਗੇ। ਵੀਰ ਦਾ ਥੱਲੇ ਸਕਰੀਨ ਤੇ ਫੋਨ ਨੰਬਰ ਦਿੱਤਾ ਗਿਆ ਹੈਗਾ, ਫੋਨ ਕਰਕੇ ਜਰੂਰ ਸਹਾਇਤਾ ਕਰਿਓ।